ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੇ ਵਜੋਂ ਕੰਮ ਕਰਦੇ ਪਲਵਿੰਦਰ ਸਿੰਘ, ਉਹਨਾਂ ਦੀ ਪਤਨੀ ਪਰਮਜੀਤ ਕੌਰ ਅਤੇ ਧੀ ਹਰਮੀਤ ਕੌਰ। ਇਹ ਛੋਟਾ ਜਿਹਾ ਪਰਿਵਾਰ ਸੀ ਜਿਸ ਦੇ ਵਿੱਚ ਉਹਨਾਂ ਦੀ ਇਕਲੌਤੀ ਧੀ ਹਰਮੀਤ ਕੌਰ ਸੀ। ਪਿਓ ਹਮੇਸ਼ਾ ਇਹ ਚਾਹੁੰਦੇ ਸੀ ਕਿ ਉਸ ਦੀ ਧੀ IPS ਅਫਸਰ ਬਣੇ, ਜਿਸ ਦੇ ਲਈ ਉਸ ਨੂੰ ਹਰ ਤਰ੍ਹਾਂ ਦੀ ਖੁੱਲ੍ਹ ਦਿੱਤੀ ਗਈ, ਕਿਸੇ ਵੀ ਤਰ੍ਹਾਂ ਦਾ ਰੋਕ ਟੋਕ ਨਹੀਂ ਰੱਖਿਆ ਗਿਆ ਤੇ ਨਾਲ ਹੀ ਇਹ ਕਿਹਾ ਗਿਆ ਕਿ ਤੂੰ ਜਿੰਨਾ ਪੜ੍ਹਨਾ ਚਾਹੁੰਦੀ ਹੈ ਪੜ੍ਹ, ਆਪਣਾ ਮਕਸਦ ਇਹੀ ਰੱਖ ਕਿ ਮੈਂ ਇੱਕ ਵੱਡੀ ਅਫਸਰ ਬਣਨਾ ਹੈ, ਜਿਸ ਦੀ ਖਾਤਰ ਇਹ ਪਿਓ ਦਿਨ ਰਾਤ ਮਿਹਨਤ ਵੀ ਕਰ ਰਿਹਾ ਸੀ ਅਤੇ ਇਹ ਵੀ ਆਖਦਾ ਸੀ ਆਪਣੀ ਧੀ ਨੂੰ ਕਿ ਮੈਂ ਤੇਰੇ ਨਾਲ ਖੜ੍ਹਾ। ਹਰ ਇੱਕ ਮੁਸ਼ਕਿਲ ਜਿਹੜੀ ਵੀ ਉਸਦੇ ਰਸਤੇ ਦੇ ਵਿੱਚ ਆਉਂਦੀ ਸੀ, ਮਾਪਿਓ ਉਸ ਨੂੰ ਦੂਰ ਕਰਦੇ ਸੀ। ਲਾਡਲੀ ਧੀ ਸੀ ਉਹ, ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਗਿਆ ਤੇ ਹੁਣ ਉਹ ਕਾਲਜ ਦੇ ਵਿੱਚ ਵੀ ਹੋ ਗਈ ਸੀ। ਪਰ ਇੱਕ ਦਿਨ ਅਚਾਨਕ ਇਹ ਹੁੰਦਾ ਹੈ ਕਿ ਇਸ ਘਰ ਦੇ ਵਿੱਚ ਪਿਤਾ ਦੀ ਜਾਨ ਚਲੀ ਜਾਂਦੀ ਹੈ। ਇਸ ਜਾਨ ਜਾਣ ਦੇ ਪਿੱਛੇ ਦਾ ਕਾਰਨ, ਕਿਸ ਤਰੀਕੇ ਦੇ ਨਾਲ ਉਹ ਜਾਨ ਗਈ, ਕਿਸ ਦੇ ਵੱਲੋਂ ਇਹ ਜਾਨ ਲਈ ਗਈ ਸੀ, ਕਿਉਂਕਿ ਜਿਹੜੀ ਮੈਡੀਕਲ ਰਿਪੋਰਟ ਸਾਹਮਣੇ ਆਈ ਉਸ ਦੇ ਵਿੱਚ ਇਹ ਆਖਿਆ ਗਿਆ ਕਿ ਪਲਵਿੰਦਰ ਸਿੰਘ ਦੀਆਂ ਨਸਾਂ ਕੱਟੀਆਂ ਹੋਈਆਂ ਨੇ ਜਾਂ ਫਿਰ ਮੂੰਹ ਦਬਾਇਆ, ਜਿਸ ਦੇ ਚਲਦੇ ਹੋਏ ਉਹਨਾਂ ਦੀ ਜਾਨ ਗਈ ਹੈ। ਅਤੇ ਇਸ ਦੇ ਵਿਚਾਲੇ ਹੀ ਘਰ ਦੇ ਵਿੱਚ ਉਹ ਸੌਂ ਰਹੇ ਸੀ ਅਤੇ ਉਸ ਸਮੇਂ ਇਹ ਵਾਰਦਾਤ ਹੁੰਦੀ ਹੈ, ਪਰ ਕਿਸੇ ਨੂੰ ਕੁਝ ਪਤਾ ਕਿਉਂ ਨਹੀਂ ਲੱਗਿਆ। ਇਸ ਪੂਰੀ ਘਟਨਾ ਨੂੰ ਲੈ ਕੇ, ਇਸ ਪੂਰੇ ਮਾਮਲੇ ਨੂੰ ਲੈ ਕੇ ਛਾਣਬੀਣ ਕੀਤੀ ਜਾਣੀ ਸੀ, ਪਰ ਇਸ ਮੌਕੇ ਤੇ ਪਲਵਿੰਦਰ ਸਿੰਘ ਦੀ ਪਤਨੀ ਅਤੇ ਧੀ ਰੌਲਾ ਪਾ ਦਿੰਦੇ ਨੇ ਕਿ ਅਸੀਂ ਅਗਲੀ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਜਿਹਾ ਕੁਝ ਵੀ ਨਹੀਂ ਹੋਇਆ। ਰੌਲਾ ਪਾਉਂਦੇ ਨੇ ਕਿ ਅਸੀਂ ਅਜਿਹਾ ਕੁਝ ਨਹੀਂ ਕਰਨਾ, ਪਰ ਡਾਕਟਰਾਂ ਦਾ ਕਹਿਣਾ ਹੁੰਦਾ ਹੈ ਕਿ ਇਹ ਕਤਲ ਕੇਸ ਹੈ ਤੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦੇਣੀ ਪਵੇਗੀ। ਪਰਿਵਾਰਕ ਮੈਂਬਰ ਜਿਹੜੇ ਮਾਂ ਤੇ ਧੀ ਦਾ ਸੀ, ਉਹ ਆਖ ਰਹੇ ਸੀ ਕਿ ਹਾਰਟ ਅਟੈਕ ਆਇਆ ਹੋਣਾ, ਪਰ ਉਹਨਾਂ ਦਾ ਕਹਿਣਾ ਸੀ ਡਾਕਟਰਾਂ ਦਾ ਕਿ ਨਹੀਂ, ਅਜਿਹਾ ਨਹੀਂ ਹੈ। ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਦੇ ਵਿੱਚ ਹੀ ਇਹ ਪਿਤਾ ਕੰਮ ਕਰਦੇ ਸੀ ਤਾਂ ਯਕੀਨਨ ਪੁਲਿਸ ਵਾਲਿਆਂ ਨੇ ਜ਼ਿਆਦਾ ਗੌਰ ਵੀ ਕੀਤੀ ਅਤੇ ਨਾਲ ਹੀ ਪਹਿਲ ਕਦਮੀ ਦੇ ਆਧਾਰ ਤੇ ਇਸ ਕੇਸ ਨੂੰ ਸੁਲਝਾਇਆ ਜਾਣ ਲੱਗਿਆ, ਜਿਸ ਦੇ ਵਿੱਚ ਇੱਕ ਇੱਕ ਕਰਕੇ ਕਈ ਖੁਲਾਸੇ ਹੋਏ ਅਤੇ ਅੰਤ ਨੂੰ ਜਾ ਕੇ ਪਤਾ ਹੀ ਲੱਗਿਆ ਕਿ ਧੀ, ਇਕਲੌਤੀ ਧੀ ਹਰਮੀਤ ਕੌਰ, ਇਹੀ ਆਪਣੇ ਬਾਪ ਦੀ ਜਾਨ ਲੈਣ ਦਾ ਕਾਰਨ। ਦਰਅਸਲ ਇਸ ਦੇ ਵੱਲੋਂ ਹੀ ਆਪਣੇ ਇੱਕ ਮਿੱਤਰ ਜਿਸ ਦਾ ਨਾਮ ਗੋਪੀ ਸੀ, ਉਸ ਦੇ ਨਾਲ ਮਿਲ ਕੇ ਆਪਣੇ ਪਿਤਾ ਨੂੰ ਮਾਰ ਮੁਕਾਇਆ ਗਿਆ। ਉਹ ਲਾਡਲੀ ਧੀ ਨੇ ਅਜਿਹਾ ਕਦਮ ਚੱਕ ਲਿਆ ਜਿਸ ਨੂੰ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਇਕਲੌਤੀ ਧੀ ਜਿਸ ਦਾ ਸਭ ਕੁਝ ਇਹ ਹੈ ਤੇ ਪਿਤਾ ਉਸ ਤੇ ਜਾਨ ਵਾਰਦੀ ਸੀ, ਉਸ ਦੇ ਵੱਲੋਂ ਹੀ ਅਜਿਹਾ ਕਾਰਾ ਕੀਤਾ ਗਿਆ। ਦਰਅਸਲ ਜਦੋਂ ਉਹ ਕਾਲਜ ਦੇ ਵਿੱਚ ਇਸ ਮੁੰਡੇ ਦੇ ਸੰਪਰਕ ਦੇ ਵਿੱਚ ਆਈ, ਪਿਆਰ ਪੈ ਗਿਆ, ਦੋਸਤੀ ਹੋਈ, ਤਾਂ ਉਸ ਮਗਰੋਂ ਇਹ ਦੋਵੇਂ ਜਾਣੇ ਚਾਹੁੰਦੇ ਸੀ ਕਿ ਵਿਆਹ ਹੋ ਜਾਵੇ। ਪਿਤਾ ਨੂੰ ਵੀ ਇਸ ਬਾਰੇ ਪਤਾ ਲੱਗ ਗਿਆ। ਪਿਓ ਦੀ ਡਿਊਟੀ ਅਕਸਰ ਹੀ ਬਾਹਰ ਹੁੰਦੀ ਸੀ, ਕਈ ਕਈ ਮਹੀਨੇ ਹਫ਼ਤੇ ਉਹ ਘਰ ਨਹੀਂ ਆਉਂਦੇ ਸੀ, ਜਿਸ ਦੇ ਚਲਦੇ ਹੋਏ ਹਰਮੀਤ ਕੌਰ ਦੇ ਵੱਲੋਂ ਆਪਣੇ ਇਸ ਦੋਸਤ ਨੂੰ ਘਰ ਵੀ ਬੁਲਾਇਆ ਜਾਣ ਲੱਗ ਗਿਆ। ਪਰ ਇੱਕ ਦਿਨ ਪਿਤਾ ਨੂੰ ਅਚਾਨਕ ਇਸ ਘਟਨਾ ਬਾਰੇ ਪਤਾ ਲੱਗ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਧੀ ਦੇ ਥੱਪੜ ਤੱਕ ਮਾਰ ਦਿੱਤਾ ਸੀ।
ਇਸੇ ਗੱਲ ਤੋਂ ਬਾਅਦ ਇਹ ਲਾਡਲੀ ਧੀ ਜਿੱਦੀ ਅਤੇ ਜੱਲਾਦ ਬਣ ਗਈ, ਇੰਨੀ ਜ਼ਾਲਮ ਹੋ ਗਈ ਕਿ ਇਸਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਉਹ ਕਰ ਕੀ ਰਹੀ ਹੈ। ਇੱਕ ਰਾਤ ਨੂੰ ਜਦੋਂ ਉਸਦੇ ਪਿਤਾ ਘਰ ਦੇ ਵਿੱਚ ਸੌਂ ਰਹੇ ਸੀ, 29 ਅਗਸਤ 2016 ਦਾ ਇਹ ਮਾਮਲਾ, ਤਾਂ ਉਸਨੇ ਆਪਣੇ ਹੀ ਪਿਓ ਦੇ ਉੱਪਰ ਹਮਲਾ ਕਰਵਾਇਆ। ਇਸ ਦੇ ਵਿੱਚ ਗੋਪੀ ਆਪਣੇ ਨਾਲ ਇੱਕ ਹੋਰ ਮਿੱਤਰ ਮਨਜਿੰਦਰ ਸਿੰਘ ਨੂੰ ਨਾਲ ਲੈ ਕੇ ਆਇਆ ਅਤੇ ਇਹਨਾਂ ਸਾਰੇ ਜਾਣਿਆਂ ਨੇ ਮਿਲ ਕੇ ਪਿਤਾ ਦੀ, ਪਲਵਿੰਦਰ ਸਿੰਘ ਦੀ, ਜੋ ਕਿ ਪੁਲਿਸ ਦੇ ਵਿੱਚ ਸੀ, ਉਹਨਾਂ ਦੀ ਜਾਨ ਲੈ ਲਈ। ਇਸ ਮੌਕੇ ਤੇ ਜਦੋਂ ਪਲਵਿੰਦਰ ਦੀ ਪਤਨੀ ਪਰਮਜੀਤ ਕੌਰ ਨੂੰ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਆਖਿਰਕਾਰ ਤੁਸੀਂ ਕਿਉਂ ਝੂਠ ਬੋਲਿਆ ਘਰ ਦੇ ਵਿੱਚ, ਕਿਉਂਕਿ ਏਡੀ ਵੱਡੀ ਵਾਰਦਾਤ ਹੋ ਜਾਵੇ ਤਾਂ ਪਰਿਵਾਰਕ ਮੈਂਬਰਾਂ ਨੂੰ ਯਕੀਨਨ ਸਭ ਕੁਝ ਪਤਾ ਹੁੰਦਾ ਹੈ। ਪਰ ਮਾਂ ਦੇ ਵੱਲੋਂ ਦਿੱਤੇ ਗਏ ਉਹ ਪਹਿਲੇ ਬਿਆਨ ਕਿ ਮੈਨੂੰ ਤਾਂ ਕਮਰੇ ਦੇ ਵਿੱਚੋਂ ਆਵਾਜ਼ ਆਈ ਸੀ ਖੁਸਰ-ਪੁਸਰ ਦੀ, ਤਾਂ ਮੈਂ ਉਹ ਸੁਣ ਕੇ ਇਸ ਕਮਰੇ ਵੱਲ ਭੱਜੀ ਆਈ ਸੀ, ਪਰ ਜਦੋਂ ਆ ਕੇ ਦੇਖਿਆ ਤਾਂ ਉਸਦੇ ਪਤੀ ਇਸ ਹਾਲਤ ਦੇ ਵਿੱਚ ਸੀ ਅਤੇ ਕੁਝ ਸਮੇਂ ਬਾਅਦ ਉਹਨਾਂ ਦੀ ਜਾਨ ਚਲੀ ਗਈ। ਤਾਂ ਇਸ ਪੂਰੀ ਘਟਨਾ ਤੋਂ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਇਹ ਮੇਰੀ ਇਕਲੌਤੀ ਧੀ ਹੈ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਇਹ ਜੇਲ੍ਹ ਜਾਵੇ। ਉਸ ਨੂੰ ਬਚਾਉਣ ਦੀ ਖਾਤਰ ਹੀ ਇਹ ਪਤਨੀ ਝੂਠ ਬੋਲ ਰਹੀ ਸੀ, ਪਰ ਉਸਨੇ ਇਹ ਨਹੀਂ ਸੋਚਿਆ ਕਿ ਦੂਸਰੇ ਪਾਸੇ ਮੇਰਾ ਪਤੀ ਵੀ ਹੈ। ਪਰ ਇੱਕ ਮਾਂ ਇਹ ਸੋਚ ਰਹੀ ਸੀ ਕਿ ਮੇਰੀ ਧੀ ਦੇ ਨਾਲ ਕੁਝ ਗਲਤ ਨਾ ਹੋ ਜਾਵੇ, ਜਿਸ ਦੇ ਚਲਦੇ ਹੋਏ ਉਸਨੇ ਝੂਠ ਬੋਲਿਆ। ਤਾਂ ਖੈਰ ਇਹਨਾਂ ਤਿੰਨਾਂ ਜਾਣਿਆਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪਰ ਇੱਕ ਮਾੜੀ ਘਟਨਾ ਗੁਰਦਾਸਪੁਰ ਦੇ ਉਸ ਪਿੰਡ ਦੀ, ਜਿੱਥੇ ਇੱਕ ਪਿਓ ਦੇ ਵੱਲੋਂ ਆਪਣੀ ਧੀ ਨੂੰ ਹੱਦੋਂ ਵੱਧ ਪਿਆਰ ਕੀਤਾ ਜਾਂਦਾ ਸੀ। ਇਕਲੌਤੀ ਧੀ ਹੋਣ ਦੇ ਕਾਰਨ ਪਰਿਵਾਰ ਦੀਆਂ ਸਾਰੀਆਂ ਸੱਧਰਾਂ, ਸਾਰੇ ਚਾਅ ਤੇ ਖੁਸ਼ੀਆਂ ਹਰਮੀਤ ਕੌਰ ਦੇ ਨਾਲ ਹੀ ਜੁੜੀਆਂ ਹੋਈਆਂ ਸੀ, ਪਰ ਉਸਨੇ ਇੱਕ ਮਿੰਟ ਵੀ ਨਹੀਂ ਸੋਚਿਆ ਕਿ ਉਹ ਕਰ ਕੀ ਰਹੀ ਹੈ। ਇਸ ਕੁੜੀ ਦੇ ਵੱਲੋਂ ਕਈ ਪਲਾਨ ਬਣਾਏ ਗਏ ਆਪਣੇ ਪਿਓ ਦੀ ਹੀ ਜਾਨ ਲੈਣ ਦੇ। ਪਹਿਲਾਂ ਉਸਨੇ ਸੋਚਿਆ ਕਿ ਕਿਉਂ ਨਾ ਉਹਨਾਂ ਦੇ ਹੀ ਹਥਿਆਰ ਦੇ ਨਾਲ ਜਾਨ ਲੈ ਲਈ ਜਾਵੇ। ਫਿਰ ਇਹ ਵੀ ਸੋਚਿਆ ਗਿਆ ਸੀ ਕਿ ਉਹ ਘਰ ਛੱਡ ਕੇ ਭੱਜ ਜਾਵੇ, ਪਰ ਇਸ ਤਰੀਕੇ ਨਾਲ ਉਹਨਾਂ ਨੂੰ ਪੈਸੇ ਨਹੀਂ ਮਿਲਣੇ ਸੀ। ਪੈਸੇ ਲੱਭਣ ਦੀ ਘਰ ਦੇ ਵਿੱਚ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਉਸ ਨੂੰ ਨਹੀਂ ਮਿਲੇ। ਤਾਂ ਅੰਤ ਨੂੰ ਉਸਨੇ ਸੋਚਿਆ ਕਿ ਮੈਂ ਇਕਲੌਤੀ ਧੀ ਹਾਂ, ਜੇਕਰ ਪਿਓ ਨੂੰ ਹੀ ਮਾਰ ਮੁਕਾਇਆ ਜਾਵੇ ਤਾਂ ਉਹਨਾਂ ਦਾ ਸਭ ਕੁਝ ਆਟੋਮੈਟਿਕਲੀ ਮੇਰਾ ਹੀ ਹੋ ਜਾਣਾ। ਇਸ ਸੋਚ ਨੂੰ ਲੈ ਕੇ ਉਸ ਦੇ ਵੱਲੋਂ ਆਪਣੇ ਪਿਤਾ ਦੀ ਜਾਨ ਲਈ ਗਈ ਕਿ ਅਸੀਂ ਆਰਾਮ ਦੇ ਨਾਲ ਬਚ ਜਾਵਾਂਗੇ, ਪਰ ਸੱਚ ਹਮੇਸ਼ਾ ਸਾਹਮਣੇ ਆ ਜਾਂਦਾ ਹੈ। ਲੋਕ ਇਹ ਤਾਂ ਦੇਖ ਲੈਂਦੇ ਨੇ ਕਿ ਸਾਨੂੰ ਕੋਈ ਨਹੀਂ ਦੇਖ ਰਿਹਾ, ਅਸੀਂ ਚਾਰ ਦੀਵਾਰੀ ਦੇ ਅੰਦਰ ਸਭ ਕੁਝ ਕਰ ਰਹੇ ਹਾਂ, ਪਰ ਉਹ ਰੱਬ ਸਭ ਕੁਝ ਦੇਖਦਾ ਹੈ। ਇਨਸਾਫ ਹਰੇਕ ਨੂੰ ਮਿਲਦਾ ਹੈ। ਝੂਠ ਅਤੇ ਚਲਾਕੀਆਂ ਕਰਨ ਵਾਲੇ, ਇਸ ਤਰੀਕੇ ਦੇ ਨਾਲ ਕਿਸੇ ਦੀ ਜਾਨ ਲੈਣ ਵਾਲੇ ਲੋਕ ਇੱਕ ਨਾ ਇੱਕ ਦਿਨ ਫੜੇ ਹੀ ਜਾਂਦੇ ਨੇ। ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੇ ਵਜੋਂ ਕੰਮ ਕਰਦੇ ਪਲਵਿੰਦਰ ਸਿੰਘ, ਉਹਨਾਂ ਦੀ ਪਤਨੀ ਪਰਮਜੀਤ ਕੌਰ ਅਤੇ ਧੀ ਹਰਮੀਤ ਕੌਰ, ਇਹ ਛੋਟਾ ਜਿਹਾ ਪਰਿਵਾਰ ਸੀ ਜਿਸ ਦੇ ਵਿੱਚ ਉਹਨਾਂ ਦੀ ਇਕਲੌਤੀ ਧੀ ਹਰਮੀਤ ਕੌਰ ਸੀ। ਪਿਓ ਹਮੇਸ਼ਾ ਇਹ ਚਾਹੁੰਦੇ ਸੀ ਕਿ ਉਸ ਦੀ ਧੀ IPS ਅਫਸਰ ਬਣੇ, ਜਿਸ ਦੇ ਲਈ ਉਸ ਨੂੰ ਹਰ ਤਰ੍ਹਾਂ ਦੀ ਖੁੱਲ੍ਹ ਦਿੱਤੀ ਗਈ, ਕਿਸੇ ਵੀ ਤਰ੍ਹਾਂ ਦਾ ਰੋਕ ਟੋਕ ਨਹੀਂ ਰੱਖਿਆ ਗਿਆ ਤੇ ਨਾਲ ਹੀ ਇਹ ਕਿਹਾ ਗਿਆ ਕਿ ਤੂੰ ਜਿੰਨਾ ਪੜ੍ਹਨਾ ਚਾਹੁੰਦੀ ਹੈ ਪੜ੍ਹ, ਆਪਣਾ ਮਕਸਦ ਇਹੀ ਰੱਖ ਕਿ ਮੈਂ ਇੱਕ ਵੱਡੀ ਅਫਸਰ ਬਣਨਾ ਹੈ, ਜਿਸ ਦੀ ਖਾਤਰ ਇਹ ਪਿਓ ਦਿਨ ਰਾਤ ਮਿਹਨਤ ਵੀ ਕਰ ਰਿਹਾ ਸੀ ਅਤੇ ਇਹ ਵੀ ਆਖਦਾ ਸੀ ਆਪਣੀ ਧੀ ਨੂੰ ਕਿ ਮੈਂ ਤੇਰੇ ਨਾਲ ਖੜ੍ਹਾ। ਹਰ ਇੱਕ ਮੁਸ਼ਕਿਲ ਜਿਹੜੀ ਵੀ ਉਸ ਦੇ ਰਸਤੇ ਦੇ ਵਿੱਚ ਆਉਂਦੀ ਸੀ, ਮਾਪਿਓ ਉਸ ਨੂੰ ਦੂਰ ਕਰਦੇ ਸੀ। ਲਾਡਲੀ ਧੀ ਸੀ ਉਹ, ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਗਿਆ ਤੇ ਹੁਣ ਉਹ ਕਾਲਜ ਦੇ ਵਿੱਚ ਵੀ ਹੋ ਗਈ ਸੀ। ਪਰ ਇੱਕ ਦਿਨ ਅਚਾਨਕ ਇਹ ਹੁੰਦਾ ਹੈ ਕਿ ਇਸ ਘਰ ਦੇ ਵਿੱਚ ਪਿਤਾ ਦੀ ਜਾਨ ਚਲੀ ਜਾਂਦੀ ਹੈ। ਇਸ ਜਾਨ ਜਾਣ ਦੇ ਪਿੱਛੇ ਦਾ ਕਾਰਨ, ਕਿਸ ਤਰੀਕੇ ਦੇ ਨਾਲ ਉਹ ਜਾਨ ਗਈ, ਕਿਸ ਦੇ ਵੱਲੋਂ ਇਹ ਜਾਨ ਲਈ ਗਈ ਸੀ, ਕਿਉਂਕਿ ਜਿਹੜੀ ਮੈਡੀਕਲ ਰਿਪੋਰਟ ਸਾਹਮਣੇ ਆਈ ਉਸ ਦੇ ਵਿੱਚ ਇਹ ਆਖਿਆ ਗਿਆ ਕਿ ਪਲਵਿੰਦਰ ਸਿੰਘ ਦੀਆਂ ਨਸਾਂ ਕੱਟੀਆਂ ਹੋਈਆਂ ਨੇ ਜਾਂ ਫਿਰ ਮੂੰਹ ਦਬਾਇਆ, ਜਿਸ ਦੇ ਚਲਦੇ ਹੋਏ ਉਹਨਾਂ ਦੀ ਜਾਨ ਗਈ ਹੈ। ਅਤੇ ਇਸ ਦੇ ਵਿਚਾਲੇ ਹੀ ਘਰ ਦੇ ਵਿੱਚ ਉਹ ਸੌਂ ਰਹੇ ਸੀ ਅਤੇ ਉਸ ਸਮੇਂ ਇਹ ਵਾਰਦਾਤ ਹੁੰਦੀ ਹੈ, ਪਰ ਕਿਸੇ ਨੂੰ ਕੁਝ ਪਤਾ ਕਿਉਂ ਨਹੀਂ ਲੱਗਿਆ। ਇਸ ਪੂਰੀ ਘਟਨਾ ਨੂੰ ਲੈ ਕੇ, ਇਸ ਪੂਰੇ ਮਾਮਲੇ ਨੂੰ ਲੈ ਕੇ ਛਾਣਬੀਣ ਕੀਤੀ ਜਾਣੀ ਸੀ, ਪਰ ਇਸ ਮੌਕੇ ਤੇ ਪਲਵਿੰਦਰ ਸਿੰਘ ਦੀ ਪਤਨੀ ਅਤੇ ਧੀ ਰੌਲਾ ਪਾ ਦਿੰਦੇ ਨੇ ਕਿ ਅਸੀਂ ਅਗਲੀ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਜਿਹਾ ਕੁਝ ਵੀ ਨਹੀਂ ਹੋਇਆ। ਰੌਲਾ ਪਾਉਂਦੇ ਨੇ ਕਿ ਅਸੀਂ ਅਜਿਹਾ ਕੁਝ ਨਹੀਂ ਕਰਨਾ, ਪਰ ਡਾਕਟਰਾਂ ਦਾ ਕਹਿਣਾ ਹੁੰਦਾ ਹੈ ਕਿ ਇਹ ਕਤਲ ਕੇਸ ਹੈ ਤੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦੇਣੀ ਪਵੇਗੀ। ਪਰਿਵਾਰਕ ਮੈਂਬਰ ਜਿਹੜੇ ਮਾਂ ਤੇ ਧੀ ਦਾ ਸੀ, ਉਹ ਆਖ ਰਹੇ ਸੀ ਕਿ ਹਾਰਟ ਅਟੈਕ ਆਇਆ ਹੋਣਾ ਹੈ, ਪਰ ਉਹਨਾਂ ਦਾ ਕਹਿਣਾ ਸੀ ਡਾਕਟਰਾਂ ਦਾ ਕਿ ਨਹੀਂ, ਅਜਿਹਾ ਨਹੀਂ ਹੈ। ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਦੇ ਵਿੱਚ ਹੀ ਇਹ ਪਿਤਾ ਕੰਮ ਕਰਦੇ ਸੀ ਤਾਂ ਯਕੀਨਨ ਪੁਲਿਸ ਵਾਲਿਆਂ ਨੇ ਜ਼ਿਆਦਾ ਗੌਰ ਵੀ ਕੀਤੀ ਅਤੇ ਨਾਲ ਹੀ ਪਹਿਲ ਕਦਮੀ ਦੇ ਆਧਾਰ ਤੇ ਇਸ ਕੇਸ ਨੂੰ ਸੁਲਝਾਇਆ ਜਾਣ ਲੱਗਿਆ, ਜਿਸ ਦੇ ਵਿੱਚ ਇੱਕ ਇੱਕ ਕਰਕੇ ਕਈ ਖੁਲਾਸੇ ਹੋਏ ਅਤੇ ਅੰਤ ਨੂੰ ਜਾ ਕੇ ਪਤਾ ਹੀ ਲੱਗਿਆ ਕਿ ਧੀ, ਇਕਲੌਤੀ ਧੀ ਹਰਮੀਤ ਕੌਰ, ਇਹੀ ਆਪਣੇ ਬਾਪ ਦੀ ਜਾਨ ਲੈਣ ਦਾ ਕਾਰਨ।